ਸਿੰਘ ਡੇਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣਾ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣੀ ਆ। ਵੀਡੀਓ ਦੇ ਵਿੱਚ ਦੋਸਤੋ ਦੋ ਗਾਵਾਂ ਦਿਖਾਵਾਂਗੇ। ਇੱਕ ਗਾਂ ਜਿਹੜੀ ਸਾਹਮਣੇ ਆ ਚਿੱਟੀ ਕਾਲੀ, ਇਹ ਤੋਕੜ ਗੱਭਣ ਕਨਫਰਮ ਚੈੱਕ ਪਾਸ ਆ, ਤੇ ਜਿਹੜੀ ਦੋਸਤੋ ਇਹ ਲਾਲ ਗਾਂ ਵਾ ਸਿੰਗਾਂ ਵਾਲੀ, ਇਹ ਦੋਸਤੋ ਗੱਭਣਿਆ ਗਾਂ ਸੂਣ ਦੇ ਬਿਲਕੁਲ ਨੇੜੇ ਜੀ। ਡਿਟੇਲ ਪ੍ਰੋਪਰ ਸਾਰੀ ਇਹਨਾਂ ਦੋਵਾਂ ਗਾਵਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਤੁਸੀਂ ਆਪ ਕਰਨੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰੀਏ, ਡਿਟੇਲ ਪ੍ਰੋਪਰ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਜੀ ਵਧੀਆ, ਕਿਰਪਾ ਗੁਰੂ ਦੀ।
ਐਡਰੈਸ ਬੋਲ ਦੀਂ ਵੀਰ ਆਪਣਾ ਜੀ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ। ਹਾਂਜੀ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ। ਤੇ WhatsApp ਤੇ ਜੇ ਕੰਟੈਕਟ ਕਰਨਾ ਕਿਸੇ ਨੇ ਤੇ ਸੱਤ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ
ਅੱਜ ਦੋ ਗਾਵਾਂ ਆਪਣੇ ਦੇ ਕੋਲ ਜਿਹੜੀਆਂ ਸੇਲ ਕਰਨੀ ਹੈ ਨਾ?
ਹਾਂਜੀ ਹਾਂਜੀ ਗਾਵਾਂ ਭਾਜੀ ਆਪਣੀਆਂ ਘਰ ਦੀਆਂ ਵਾ।
ਠੀਕ ਹੈ ਜੀ।
ਆਪਣਾ ਭੈਣ ਭਰਾਵਾਂ ਨੂੰ ਪਤਾ ਵਪਾਰ ਲੈਣ ਦਾ ਕੰਮ ਆ, ਤੇ ਗਾਂ ਨਾ ਡੰਗਰ ਗਾਵਾਂ ਚੋਣ ਵਾਲੀਆਂ ਵਾ, ਇੱਕ ਗਾਂ ਹੋਰ ਹੀ ਤਿੰਨ ਤਿੰਨ ਟਾਈਮ ਚੋਣ ਵਾਲੇ ਡੰਗਰ, ਤੇ ਮੁੜ ਕੇ ਨਾ ਘਰੇ ਫਿਰ ਮੁੜਿਆ ਨਹੀਂ ਜਾਂਦਾ।
ਅੱਛਾ ਜੀ।
ਆਪਣਾ ਇਹ ਨਹੀਂ ਪਤਾ ਸਵੇਰ ਦੇ ਗਏ ਭਾਜੀ ਸ਼ਾਮਾਂ ਨੂੰ ਆਉਣਾ ਕਦੋਂ, ਤੇ ਸਾਹਮਣ ਖੋਣ ਬੰਦਾ ਹੈਗਾ ਇਹ, ਤੇ ਬੰਦਾ ਹੁਣ ਰਿਹਾ ਨਹੀਂ ਗਾਂ, ਮੁਸ਼ਕਲ ਸਾਂਭਣ ਦੀ ਆ, ਤਾਂ ਕਰਕੇ ਦੇਣੀ ਆ, ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ। ਜੀ। ਜਿਹੜੀ ਸਾਹਮਣੇ ਸਕਰੀਨ ਤੇ ਗਾਂ ਵਾ, ਡਿਟੇਲ ਇਹਦੀ ਦੱਸੀਏ ਸਾਰੀ ਆਪਾਂ ਵੀਰਾਂ ਨੂੰ।
ਭਾਜੀ ਇਹ ਨਾ ਗਾਂ ਤਿੱਲੜ ਜੇ ਮਗਰਲੇ ਥਣ 'ਚ, ਆਪਣੇ ਕੋਲ ਹੀ ਇਹਦਾ ਥਣ ਖਰਾਬ ਹੋਇਆ, ਧਾਰਾਂ ਆਉਣੀਆਂ ਹੈਗੀਆਂ ਥਣ ਦੇ ਵਿੱਚ।
ਅੱਛਾ ਜੀ। ਹਾਂਜੀ।
ਡਾਕਟਰ ਸਾਹਿਬ ਨਾਲ ਜਿੰਨਾ ਆਪਾਂ ਟ੍ਰੀਟਮੈਂਟ ਕਰਾਇਆ ਸੀ, ਉਹ ਇਹ ਗੱਲ ਆਂਦੇ ਸੀ ਥੋੜਾ ਜਿਹਾ ਨਾ ਅਸੀਂ ਆਪਦੀ ਅਣਗਹਿਲੀ ਕਰਕੇ ਬੈਠਾ, ਤੇ ਜੇ ਮੰਨ ਲਓ ਕੋਈ ਦੋ ਮਹੀਨਿਆਂ ਦੇ ਪਹਿਲੋਂ ਇਲਾਜ ਸ਼ੁਰੂ ਕਰੀਏ ਚੱਲ ਵੀ ਸਕਦਾ, ਆਪਾਂ ਤਿੱਲੜ ਦੇ ਹਿਸਾਬ ਨਾਲ ਦੇਣੀ ਹੈ।
ਹੂੰ ਹੂੰ ਤਿੱਲੜ ਥਣ ਉਲਟ ਬਹਿਣੀ ਵਾਲੇ ਪਾਸੇ ਦਾ ਕਿ ਬਹਿਣੀ ਵਾਲੇ ਪਾਸੇ ਦਾ?
ਨਹੀਂ, ਉਲਟ ਬਹਿਣੀ ਵਾਲੇ ਪਾਸੇ।
ਅੱਛਾ, ਪਰਲੀ ਸਾਈਡ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਤਿੰਨਾਂ ਥਣਾਂ ਦੇ ਵਿੱਚੋਂ ਭਾਜੀ ਸੱਜਰ ਨੇ ਬੱਤੀ ਪੈਂਤੀ ਲੀਟਰ ਦੁੱਧ ਭਰਿਆ, ਇਹ ਤਿੰਨ ਟਾਈਮ ਚੋਂਦੇ ਰਹੇ ਆ।
ਬੱਤੀ ਤੋਂ ਪੈਂਤੀ ਲੀਟਰ ਦੁੱਧ ਇਹਨੇ ਚਵਾਇਆ ਹੈ ਨਾ।
ਹਾਂਜੀ ਹਾਂ, ਹੁਣ ਇਹਦੇ ਥੱਲੇ ਜਿਹੜਾ ਵਾ ਪੰਦਰਾਂ ਚੌਦਾਂ ਲੀਟਰ ਦੁੱਧ ਆ, ਤੇ ਚੌਂ ਮਹੀਨਿਆਂ ਦੀ ਚੈੱਕ ਪਾਸ ਆ, ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲਏ। ਚਾਰ ਹਾਂਜੀ ਹਾਂਜੀ, ਚੈੱਕ ਪਾਸ ਜੀ।
ਮਹੀਨੇ ਦੀ ਗੱਭਣ ਕਨਫਰਮ ਚੈੱਕ ਪਾਸ ਹੈ ਨਾ। ਠੀਕ ਹੈ ਜੀ। ਸੂਆ ਇਹ ਕਿੰਨਵਾਂ ਸੂਣੀ ਹੁਣ ਜਿਹੜੀ ਮੂੰਹ?
ਹਾਂ, ਸੂਆ ਭਾਜੀ ਦੂਜਾ, ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਕੋਈ ਆਪਦੀ ਸਮਝ ਵੇਖ ਕੇ। ਸਿਰਫ ਇਹ ਆ ਵੀ ਗਾਵਾਂ ਨਾਲ ਸਾਡਾ ਏਦਾਂ ਕੰਮ ਆ, ਬਾਹਰ ਅੰਦਰ ਦਾ ਇਹ ਡੰਗਰ ਕਈ ਵਾਰੀ ਪਾਣੀ ਪੂਣੀ ਵੀ ਨਹੀਂ ਡਾਇਆ ਜਾਂਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ ਜ਼ਿਆਦਾਤਰ ਮੱਝਾਂ ਬਾਈ ਦੇ ਕੋਲ ਆਉਂਦੀਆਂ, ਮੈਂ ਤੁਹਾਨੂੰ ਵਿਖਾ ਦਿੰਦਾ। ਆਹ ਮੱਝਾਂ ਸਾਰੀ ਦੀ ਵੀਡੀਓ ਬਣੀ ਹੈ, ਇਹ ਆਪਾਂ ਜਲਦ ਚਲਾ ਦੇਣੀ ਆਪਣੇ ਚੈਨਲ ਤੇ। ਮੱਝਾਂ ਦਾ ਜ਼ਿਆਦਾ ਕੰਮ ਆ ਤੇ ਗਾਵਾਂ ਜਿਹੜੀਆਂ ਇਹ ਘਰ ਦੇ ਪਸ਼ੂ ਪਹਿਲੋਂ ਇਹਨਾਂ ਨੇ ਬਾਈ ਨੇ ਸਾਂਭੇ ਸੀ ਤੇ।
ਇਹ ਤੇ ਭਾਜੀ ਘਰੇ ਰੱਖੀਆਂ ਹੈ ਆਪਾਂ, ਚਲੋ ਦੁੱਧ ਆਪਣਾ ਤਿੰਨ ਗਾਵਾਂ ਹੈ, ਵਿੱਚੋਂ ਇੱਕ ਸੂਣ ਵਾਲੀ ਹੋ ਜਾਂਦੀ, ਫਿਰ ਦੂਜਾ ਦੁੱਧ ਪੰਜਾਹ ਲੀਟਰ ਬਣਿਆ ਰਹਿੰਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਹੁਣ ਮਜਬੂਰੀ ਕਰਕੇ ਦੇਣ ਦੇ ਆਪਾਂ ਨੂੰ ਕੋਈ ਲੋੜ ਤੇ ਨਹੀਂ ਏਡੀ ਵੀ ਆਪਾਂ ਇਹੋ ਵਰਤਣੇ ਕਿਤੇ, ਬਾਕੀ ਕਰਮਾਂ ਬੜਾ ਕੁਛ ਦੇਣ ਦੀਆਂ, ਤੁਹਾਨੂੰ ਬਸ ਸਾਂਭੇ ਦੇਣਾ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਤੇ ਬਾਈ ਇਹਦਾ ਕਿੰਨਾ ਮੁੱਲ ਕਰਨਾ?
ਮੁੱਲ ਇਹਦਾ ਭਾਜੀ ਚਲੋ ਸਾਂਭੀ ਸੂਤੀ ਕਿਸੇ ਨੇ ਮੈਨੂੰ ਇੱਕ ਲੱਖ ਪੰਜ ਹਜ਼ਾਰ ਰੁਪਈਆ ਭਾਜੀ ਚੌਂ ਥਣੀ ਲੱਗਾ ਇਹਦਾ ਗਾਂ, ਤੇ ਮੈਂ ਦੁੱਧ ਕਰਕੇ ਦਿੱਤੀ ਨਹੀਂ, ਮੁੜ ਕੇ ਵੀ ਵਿਕਦੀ ਸੀ, ਆਪਾਂ ਨਹੀਂ ਦਿੱਤੀ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਿਹਾ ਚੱਲ ਵੀ ਯਾਰ ਸੂਪੀ ਆ ਗਾਂ, ਥਣ ਚੱਲ ਪੂ, ਥਣ ਚੱਲਿਆ ਨਹੀਂ।
ਠੀਕ ਹੈ ਜੀ।
ਤੇ ਤੁਹਾਨੂੰ ਪਤਾ ਦੁੱਧ ਦੇ ਹਿਸਾਬ ਨਾਲ ਜੇ ਲਾਈਏ ਹਿਸਾਬ ਤੇ ਭਾਜੀ ਤੀਹ ਲੀਟਰ ਵਾਲੀ ਗਾਂ ਕਿੰਨੇ ਦੀ ਆਉਂਦੀ?
ਹਾਂ ਜੀ, ਇਹ ਤੇ ਗੱਲ ਹੈਗੀ ਆ। ਹਾਂ, ਬਾਹਰ ਮਾਰਕੀਟ ਵਿੱਚ
ਹਾਂ, ਆਪਾਂ ਇਹ ਆ ਵੀ ਚਲੋ ਸਾਂਭਣੀ ਆ ਕਿਸੇ ਨੇ ਪੰਜ ਮਹੀਨੇ, ਆਪਾਂ ਹੁਣ ਮੁੱਲ ਜੋ ਮਰਜ਼ੀ ਕਰੀਏ, ਪੈਂਤੀ ਚ ਪਹੁੰਚ ਕਰੀਏ ਇਹਦੀ।
ਹੂੰ ਪੈਂਤੀ ਚ ਪਹੁੰਚ।
ਗੁੰਜਾਇਸ਼ ਕਿੰਨੀ ਕੁ ਹੋ ਸਕਦੀ ਪੈਂਤੀ? ਇੱਕੇ ਵਾਰੀ ਕਰਦੀ ਦਿਲ।
ਇਹਦੀ ਭਾਜੀ ਤੇਤੀ ਹਜ਼ਾਰ ਦੇ ਵਿੱਚ ਪਹੁੰਚ ਗੱਡੀ ਆਪਦੀ ਲੈ ਆਵੇ ਤੇ ਪੂਰੇ ਤੀਹ ਹਜ਼ਾਰ ਦੀ ਲੈ।
ਤੇਤੀ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ ਦੀ, ਪੂਰੇ ਤੀਹ ਹਜ਼ਾਰ ਦੇ।
ਹਾਂਜੀ ਹਾਂਜੀ
ਲਓ ਜੀ ਦੋਸਤੋ, ਚਾਰ ਮਹੀਨਿਆਂ ਦੀ ਕਨਫਰਮ ਚੈੱਕ ਪਾਸ, ਦੁੱਧ ਵੀ ਪੰਦਰਾਂ ਕਿਲੋ ਤੇ ਤੀਹ ਹਜ਼ਾਰ ਰੁਪਈਆ ਰੇਟ ਦੋਸਤੋ, ਨਾਰਮਲ ਜਿਹਾ ਰੇਟ ਆ ਤੇਤੀ ਹਜ਼ਾਰ ਰੁਪਏ ਦੇ ਵਿੱਚ। ਵੈਸੇ ਇਹਦੀ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਜਾਂਦਾ ਤੇ ਫਿਰ ਦੋਸਤੋ ਹੋਊਗੀ ਜੀ ਪਹੁੰਚ ਤੀਹ ਹਜ਼ਾਰ ਰੁਪਏ ਦੇ ਵਿੱਚ।
ਭਾਜੀ ਵੱਡੀ ਗਾਂ ਜੇ ਪੂਰੀ।
ਆ ਲਓ ਜੀ, ਚੈੱਕ ਕਰ ਲਓ, ਉਲਟ ਬਹਿਣੀ ਵਾਲੇ ਪਾਸੇ ਦਾ ਜਿਹੜਾ ਥਣ ਆ ਬੈਕ ਸਾਈਡ ਦਾ, ਇਹ ਦੋਸਤੋ ਉਹਦਾ ਤਿੱਲੜ ਆ ਇਹ ਥਣ ਦੀ। ਆ ਲਓ, ਕੱਦ ਕਾਠ ਗਾਂ ਦਾ ਚੈੱਕ ਕਰ ਲਓ। ਸੱਜਰ ਨੇ ਵੀਰ ਕਹਿੰਦਾ ਵੀ ਬੱਤੀ ਤੋਂ ਪੈਂਤੀ ਲੀਟਰ ਦੇ ਲਾਗੇ ਬੰਨੇ ਜਿਹੜਾ ਦੁੱਧ ਚਵਾਇਆ ਵਾ। ਬਾਕੀ ਦੋਸਤੋ ਹੁਣ ਗੱਭਣ ਵੀ ਆ ਸੁੱਖ ਨਾਲ, ਚਲੋ ਚਾਰ ਸਾਢੇ ਚਾਰ ਮਹੀਨੇ ਦੀ ਗੱਭਣ ਆ। ਬੈਕ ਸਾਈਡ ਤੋਂ ਤੁਹਾਨੂੰ ਵਿਖਾ ਦੇਣਾ, ਕਰ ਲਓ ਚੈੱਕ।
ਭਾਜੀ ਸਵੇਰੇ ਮਾਲ ਲੇਟ ਲੂੜ ਚ ਆਉਂਦੇ ਆ ਜੀ, ਤੁਹਾਨੂੰ ਪਤਾ ਕਈ ਬੰਦਾ ਦਿਹਾੜੀ ਦਿਹੂੜੀ ਤੇ ਲਈਦਾ ਮਾਲ ਜਾਂ ਜ਼ਿਆਦਾ, ਤੇ ਪਾਣੀ ਭਾਜੀ ਤਿੰਨ ਟਾਈਮ ਹੀ ਕਈ ਪਾਣੀ ਨਹੀਂ ਢਾਇਆ ਜਾਂਦਾ ਇਹਦਾ, ਤੇ ਜਿੱਡੀ ਗਾਂ ਨਾ ਇਹਦੇ ਪਾਣੀ ਚਾਹੀਦਾ ਹੀ ਗਾੜੀ ਆ ਪੱਕਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਠੀਕ।
ਹਾਂਜੀ ਹਾਂਜੀ ਫਿਰ ਫਿਰ ਦੁੱਧ ਦੇਣਾ ਨਹੀਂ
ਲਓ ਜੀ, ਕਰ ਲਓ ਚੈੱਕ। ਤਿੰਨ ਟਾਈਮ ਵੀਰ ਕਹਿੰਦਾ ਵੀ ਚਵਾਈ ਇਹਦੀ ਕੀਤੀ ਆ ਤੇ ਬੱਤੀ ਪੈਂਤੀ ਕਿਲੋ ਦੁੱਧ ਦਿੱਤਾ ਨੇ।
ਭਾਜੀ, ਤੁਹਾਨੂੰ ਦੱਸੀ ਗੱਲ ਵੀ ਤਿੰਨ ਤਿੰਨ ਕਿਲੋ ਵੰਡ ਪਾਈ ਜਾ, ਹੁਣ ਗੱਭਣ ਦਾ ਕਰਕੇ ਆਪਾਂ ਵੰਡ ਘਟਾਇਆ ਥੋੜਾ, ਤੇ ਤਿੰਨ ਤਿੰਨ ਕਿਲੋ ਵੰਡ ਅਗਲਾ ਤਿੰਨ ਟਾਈਮ ਪਾਈ ਜਾਵੇ, ਅੱਠੀਂ ਘੰਟੇ ਤਿੰਨ ਕਿਲੋ ਵੰਡ ਪਾਲੇ ਤੇ ਅੱਠੀਂ ਘੰਟੇ ਇਹਨੂੰ ਚੋਲੇ, ਅੱਠੀਂ ਘੰਟੇ ਤਿੰਨ ਕਿਲੋ ਵੰਡ ਪਾਲੇ, ਅੱਠੀਂ ਘੰਟੇ ਤੇ ਤਿੰਨ ਤਿੰਨ ਟਾਈਮ ਅੱਠ ਅੱਠਾਂ ਘੰਟਿਆਂ ਬਾਅਦ ਜਿਹੜਾ ਨਾ ਇਹਨੇ ਆਪੇ ਡਿੰਗਣ ਲੱਗ ਪੈਣਾ ਜਦੋਂ ਤਿੰਨ ਟਾਈਮ ਇਹਨੂੰ ਵੰਡ ਪਾਇਆ ਵੀ ਮੈਨੂੰ ਚੋ ਆ ਗਈ।
ਠੀਕ ਹੈ ਜੀ, ਠੀਕ ਹੈ ਜੀ। ਬਰਾਬਰ ਦਾ ਦੁੱਧ ਕੱਢੀ ਜਾਂਦੀ ਹੈ ਨਾ ਇਹ, ਕਰਮ ਵਾਲੀ ਦੇ ਜਾਂਦੀ ਹੈ ਦੁੱਧ ਜੀ ਇੰਨਾ ਹੈ ਨਾ। ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਮੁੱਲ ਵੀ ਦੋਸਤੋ ਬਿਲਕੁਲ ਨਾਰਮਲ ਹੀ ਆ, ਤੇਤੀ ਹਜ਼ਾਰ ਰੁਪਏ 'ਚ ਪਹੁੰਚ ਆ ਤੇ ਤੀਹ ਹਜ਼ਾਰ ਰੁਪਏ ਦੇ ਵਿੱਚ ਜੇ ਕੋਈ ਵੀਰ ਗੱਡੀ ਆਪਣੀ ਲੈ ਆਊਗਾ ਤੇ ਮਿਲ ਜਣੀ ਗਾਂ ਤੁਹਾਨੂੰ।
ਆਪਾਂ ਸਮਾਈ ਛੱਡ ਕੇ ਭਾਜੀ ਦੇ ਦੇਣੀ ਆ।
ਠੀਕ ਹੈ ਜੀ,
ਬਾਕੀ ਇਹ ਆ ਵੀ ਜੇ ਚਲੋ ਦੁੱਧ ਦਾ ਹਿਸਾਬ ਲਾਈਏ ਨਾ ਤੇ ਇਹਦਾ ਦੁੱਖ ਵੀ ਕੋਈ ਨਹੀਂ, ਇਹ ਕੱਲੀ ਦਾ ਗਾਂ ਦੇ ਵਿੱਚ ਪੰਜਾਂ ਚੌਂ ਮਹੀਆਂ ਦਾ ਦੁੱਧ ਜਿਹਦਾ ਪੈਣਾ ਤੇ ਭਾਜੀ ਇਹਨੇ ਗ੍ਰੈਵਿਟੀ ਬਣਾ ਦੇਣੀ।
ਠੀਕ ਹੈ ਜੀ, ਬਣਾ ਦੇਣੀ ਹੈ ਜੀ। ਲਓ ਜੀ, ਕਰ ਲਓ ਚੈੱਕ ਜੀ।
ਹਾਂ
ਆ ਲਓ ਜੀ
ਬਾਕੀ ਗਾਂ ਏਡਾ ਏਡਾ ਡੰਗਰ ਆ, ਇਹਦਾ ਬੱਚਾ ਵੀ ਜਿੰਨੇ ਗਾਂ ਬਰੀਡ ਤਿਆਰ ਕਰਨੀ ਉਹ ਵੀ ਬੜੀ ਵਧੀਆ ਚੀਜ਼ ਹੈ।
ਦੋਸਤੋ, ਗਾੜੀ ਜਿਹੜਾ ਮੌਸਮ ਹੈ ਵੀ ਸਿਆਲ ਵਾਲਾ ਆਉਂਦਾ ਤੇ ਸਿਆਲ 'ਚ ਇਹ ਕਰਮ ਵਾਲੀਆਂ ਦੁੱਧ ਜਿੰਨਾ ਮਰਜ਼ੀ ਚਲੋ। ਆ ਲਓ ਜੀ, ਕੱਦ ਕਾਠ ਪੂਰਾ, ਉੱਚੀ ਲੰਬੀ ਪੂਰੀ, ਰਾਜੀ ਪੂਰੀ ਹੈ, ਚੈੱਕ ਕਰ ਲਿਓ।
ਬਾਕੀ ਭਾਈ ਤੈਨੂੰ ਪਤਾ ਇੰਨੇ ਦੇ ਆਉਂਦਾ ਨਹੀਂ ਕੁਛ, ਪੰਦਰਾਂ ਵੀਹ ਹਜ਼ਾਰ ਰੁਪਈਆ ਤੇ ਅੰਸਰ ਵੱਛੀਆਂ ਨਾ ਮੰਗੀ ਜਾਂਦੇ ਆ
ਠੀਕ ਹੈ ਜੀ। ਕਮੀ ਜਿਹੜੀ ਦੋਸਤੋ ਦੱਸਤੀ ਆ, ਉਲਟ ਬਹਿਣੀ ਵਾਲੇ ਪਾਸੇ ਦੇ ਮਗਰਲੇ ਥਣ ਦੀ ਤਿਲ ਆ। ਹਾਜ਼ਰ ਦੁੱਧ ਪੰਦਰਾਂ ਕਿਲੋ ਆ ਜੀ, ਆਪਣੀ ਚੁਆਈ ਕਰ ਲਓ ਇੱਕ ਟਾਈਮ ਦੋ ਟਾਈਮ। ਇਸ ਤੋਂ ਬਿਨਾਂ ਵੀਰ ਦੇ ਕੋਲ ਇੱਕ ਲਾਲ ਰੰਗ ਦੀ, ਇਹ ਵੀਰ ਜਰਸੀ ਦੇ ਵਿੱਚ ਆਉਂਦੀ ਥੋੜੀ ਜਿਹੀ,
ਭਾਜੀ ਆਪਾਂ। ਇਹ ਭਾਜੀ ਜਰਸੀ ਦੇ ਵਿੱਚ ਆਉਂਦੀ ਆ।
ਜਰਸੀ ਦੇ ਨਾਲ ਕ੍ਰੋਸ ਅੰਗ ਰੱਖਦੀ ਆ, ਸਿੰਗ ਵੀ ਦੋਸਤੋ ਨਿੱਕਾ ਨਿੱਕਾ ਹੈਗਾ। ਅੱਛਾ, ਇਹਨੂੰ ਵੀਰ ਜੀ ਇਹ ਕਿੰਨਵਾਂ ਸੂਆ ਸੂਣੀ ਹੈ ਜੀ?
ਇਹ ਭਾਜੀ ਸੋਹਣੀ, ਇਹ ਵੀ ਦੂਜਾ ਸੂਆ, ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਅਗਲਾ ਆਪਦੀ ਸਮਝ ਰੱਖੇ।
ਦੂਜਾ ਸੂਆ ਸੂਣੀ ਹੈ। ਹਾਂਜੀ, ਕਿੰਨਾ ਟਾਈਮ ਰਹਿ ਗਿਆ ਇਹਦੇ ਸੂਣ ਦੇ ਵਿੱਚ?
ਇਹਨੂੰ ਭਾਜੀ ਸੂਣ ਚ ਚੱਲ ਬਤਾ ਮੰਨ ਲਓ ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਇਹਦੇ ਦਿਨ ਪੂਰੇ ਹੁੰਦੇ ਆ।
ਅੱਛਾ ਜੀ, ਜਿਹੜਾ ਆਸੂ ਮੇਲਾ ਆਉਂਦਾ ਇਸ ਮਹੀਨੇ ਹੈ ਨਾ,
ਹਾਂਜੀ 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 ਇਹਨੇ ਵੱਧ ਤੋਂ ਵੱਧ ਕੋਈ ਪੰਦਰਾਂ ਕੁ ਦਿਨ ਲੈਣੇ ਆ।
ਪੰਦਰਾਂ ਕੁ ਦਿਨ ਦਾ ਟਾਈਮ ਖੜਦੀ ਹੈ। ਸੂਆ ਤੀਜਾ ਸੂਣੀ ਹੈ, ਬਾਕੀ ਤੁਹਾਡੇ ਸਾਹਮਣੇ ਹੀ ਆ।
ਤੇ ਸੂਆ ਦੂਜਾ ਜੀ।
ਦੂਜਾ ਸੂਆ ਸੂਣੀ, ਠੀਕ ਹੈ, ਦੂਜਾ ਸੂਆ ਦੋਸਤੋ ਸੂਣੀ।
ਹਾਂਜੀ ਹਾਂਜੀ ਦੂਜਾ, ਸਿਰਫ ਇੱਕ ਸਿੰਗ ਆ, ਜੇ ਸਿੰਗ ਨਾ ਹੋਣ ਤੇ ਗਾਂ ਦਾ ਮੁੱਲ ਬੜਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਤੇ ਇਹਦਾ।
ਸੱਜਰ ਦਾ ਇਹਦਾ ਰਿਕਾਰਡ ਜੇ ਜੇ ਆਪਾਂ ਐਵੇਂ ਨਹੀਂ ਜਿਆਦੀ ਨਹੀਂ ਆਪਾਂ ਆਖਣਾ ਵੀ ਇੰਨਾ ਉਹਨਾਂ।
ਹਾਂ।
ਪਹਿਲੇ ਸੂਏ ਨੇ ਭਾਜੀ ਬਾਰਾਂ ਤੇਰਾਂ ਕੁ ਲੀਟਰ ਦੁੱਧ ਦਿੱਤਾ।
ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ।
ਐਰ ਕੀ ਪੰਦਰਾਂ ਕੁ ਭਰੂਗੀ, ਬਾਕੀ ਆਪਾਂ ਬੋਰੀਆਂ ਬਾਰੀਆਂ ਚਾਰੀਆਂ ਜੇ ਟਰਾਂਸਲੇਸ਼ਨ ਸੇਵਾ ਇਹਦੀ ਫੁੱਲ ਕੀਤੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ, ਇਹ ਜਿਹੜੀ ਬਰੀਡ ਹੈ ਨਾ, ਦੁੱਧ ਇੰਨਾ ਕਿ ਬਾਰਾਂ ਪੰਦਰਾਂ ਦੇ ਲਾਗੇ ਬੰਨੇ ਦਿੰਦੀ ਹੈ ਜਰਸੀ ਦੇ ਨਾਲ, ਤੁਹਾਨੂੰ ਪਤਾ ਹੈ।
ਤੇ ਦੁੱਧ ਇਹਦਾ ਮਈਆਂ ਵਰਗਾ ਜੇ ਚਿੱਟਾ, ਤੇ ਫੈਂਡ ਵੀ ਭਾਜੀ ਇਹਦੀ ਪੰਜ ਤੋਂ ਤਾਂ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਭਾਜੀ ਮੁੱਲ ਆਪਾਂ ਜੋ ਮਰਜ਼ੀ ਕਰੀਏ, ਇਹਦੀ ਕਰੀਏ ਪੰਤਾਲੀ ਚ ਪਹੁੰਚ।
ਪੰਤਾਲੀ ਚ ਪਹੁੰਚ ਕਿੰਨਾ ਕੁ ਜਾਇਜ਼ ਹੋ ਸਕਦਾ? ਜਾਇਜ਼ ਜਿਹਾ ਮੁੱਲ ਕਰੀਏ, ਜ਼ਿਆਦਾ ਨਹੀਂ ਦਾ।
ਭਾਜੀ ਤੁਸੀਂ ਨਾ ਬਰਾਬਰ ਹੀ ਜਾਣ ਦਿਓ, ਇਹ ਘੇਰੀਆਂ ਆਪਾਂ ਦੇਣੀਆਂ ਹੀ ਆ।
ਅੱਛਾ, ਤੀਹ ਤੀਹ।
ਤੇਤੀ ਹਜ਼ਾਰ ਦੇ ਵਿੱਚ ਪਹੁੰਚ ਜੀ, ਗੱਡੀ ਆਪਦੀ ਲੈਵੇ ਤੀਹ ਹਜ਼ਾਰ ਦੀ, ਜੇ ਕੋਈ ਗੱਡੀ ਆਪਦੀ ਲੈ ਆਊਗਾ ਤੇ ਤੀਹ ਤੇ ਤੀਹ ਉਦਾਂ ਬਣਨਾ ਨਾ ਸੱਠ, ਗੱਡੀ ਆਪਦੀ ਲੈਵੇ ਸੱਠ ਹਜ਼ਾਰ ਦੀਆਂ, ਤੇ ਜੇ ਕਿਸੇ ਸੌ ਕਿਲੋਮੀਟਰ ਤੱਕ ਪਹੁੰਚ ਕਰਾਉਣੀ ਹੈ ਤੇ ਆਪਾਂ ਦੋਵਾਂ ਦਾ ਜਿਹੜਾ ਜੋੜੇ ਦਾ ਵਾ ਉਹ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਅੱਛਾ ਜੀ। ਹਾਂ, ਸੱਠ। ਹਾਂਜੀ,
ਇਹ ਨਹੀਂ ਹੈ ਉਹਦਾ ਛਿਆਹਠ ਬਣਨਾ ਨਾ ਤਿੰਨ ਤਿੰਨ ਹਜ਼ਾਰ, ਤੇ ਵੱਡੀ ਗੱਲ ਚਾਰ ਹਜ਼ਾਰ ਲੱਗ ਜੂਗਾ, ਚੌਂਹਠ ਤੇ ਪਹੁੰਚ ਕਰ ਦਾਂਗੇ।
ਸੱਠ ਹਜ਼ਾਰ ਦੇ। ਹਾਂਜੀ, ਹਾਂ ਹਾਂ ਹਾਂ। ਲਓ ਜੀ, ਚੌਂਹਠ ਹਜ਼ਾਰ ਦੇ ਵਿੱਚ ਜੋੜੇ ਦੀ ਪਹੁੰਚ ਹੋ ਗਈ।
ਸੌ ਕਿਲੋਮੀਟਰ ਤੱਕ ਦੌਂ ਦੀ ਜੋੜਾ ਜੇ ਕੋ ਲਊਗਾ ਤੇ ਚੌਂਹਠ ਤੇ ਪਹੁੰਚ, ਜੇ ਗੱਡੀ ਆਪਦੀ ਲੈ ਆਊਗਾ ਤੇ ਸੱਠ ਹਜ਼ਾਰ ਦਾ ਜੋੜਾ, ਜੇ ਕੱਲੀ ਕੱਲੀ ਲੈਂਦਾ ਤੇ ਤੇਤੀ ਤੇਤੀ ਚ ਪਹੁੰਚ ਤੇ ਉਦਾਂ ਤੀਹ ਤੀਹ ਦੀ।
ਹਾਂ, ਫਿਰ ਸੱਠ ਹਜ਼ਾਰ ਦੇ ਪਏ ਤੀਹ ਤੀਹ ਹਜ਼ਾਰ ਰੁਪਏ। ਲਓ ਜੀ, ਚੈੱਕ ਕਰ ਲਓ ਦੋਸਤੋ, ਜੋ ਵੀ ਆਫਰ ਦੱਸਤੀ ਹੈ ਵੀਰ ਨੇ, ਚੈੱਕ ਵੀਡੀਓ ਬੜੇ ਧਿਆਨ ਨਾਲ ਵੀਡੀਓ ਸੁਣ ਲਿਓ ਜੀ।
ਹਾਂਜੀ ਹਾਂਜੀ ਬਿਲਕੁਲ ਜੀ, ਆਪਾਂ ਜਾਇਜ਼ ਦੇਣਾ। ਹਾਂਜੀ ਹਾਂਜੀ।
ਸਾਹਮਣੇ ਜਿਹੜੀ ਸਕਰੀਨ ਆ, ਗਾਂ ਪਹਿਲਾ ਸੂਆ ਸੂਈ ਹੈ ਤੇ ਦੂਜੇ ਸੂਏ ਵਾਸਤੇ ਦੋਸਤੋ ਗੱਬਣ ਬਿਲਕੁਲ ਸੂਣ ਦੇ ਨੇੜੇ, ਕੋਈ ਪੰਦਰਾਂ ਕੁ ਦਿਨ ਦਾ ਟਾਈਮ ਖੜਦੀ ਹੈ।
ਸਿਰਫ ਭਾਜੀ ਆਪਾਂ ਨੂੰ ਇਹ ਨਹੀਂ ਆ ਵੀ ਕੋਈ ਆਪਾਂ ਨੂੰ ਮੰਨ ਲਓ ਵਾਧੂ ਆ, ਸਿਰਫ ਆਪਾਂ ਸੰਭਾਈ ਦਾ ਕਰਕੇ ਦੇਣ ਦਾ, ਉਹ ਵੀ ਆਪਣਾ ਵਪਾਰ ਦਾ ਕੰਮ ਆ ਤੇ ਨਹੀਂ ਭਾਜੀ ਥੋੜੇ ਡੰਗਰ ਸਾਂਭੇ ਨਹੀਂ ਜਾਂਦੇ।
ਹਾਂਜੀ, ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ, ਇਹ ਗਾਂ ਥੱਲੇ ਪੰਦਰਾਂ ਕਿਲੋ ਦੁੱਧ ਹਾਜ਼ਰ ਜੇ।
ਭਾਜੀ ਦੋ ਟਾਈਮ ਚੋਕੇ ਖੜੇ, ਕੋਈ ਚੈੱਕ ਕਰਾ ਕੇ ਖੜੇ, ਜਿਹੜੀ ਗੱਭਣ ਆ ਉਹਨੂੰ ਟਿੱਪ ਕੇ ਖੜੇ ਜਿੱਦਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਪ੍ਰਤਾਪ ਸਿੰਘ ਸ਼ਾਹ ਨਾਮ ਆ ਭਾਜੀ ਉਹਨਾਂ ਦਾ। ਫੋਨ ਨੰਬਰ ਵੀਰ ਜੀ ਕਿੱਥੇ ਬੋਲਦਾ?
ਫੋਨ ਨੰਬਰ ਜੇ ਭਾਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ,
ਇਹੋ ਬੇਨਤੀਆਂ ਜੇ ਵੀ ਘਰੇ ਆ ਕੇ ਆਪਦੀ ਚੋਕੇ ਖੜੋ, ਗੱਭਣ ਨੂੰ ਟਿੱਪ ਕੇ ਖੜੋ ਤੇ ਜਿਹੜੀ ਆ ਗੱਭਣ ਨੂੰ ਭਾਵੇਂ ਚੈੱਕ ਕਰਾ ਕੇ ਲੈ ਜਾਓ।
ਠੀਕ ਹੈ, ਜਿਹੜੀ ਤੋਕੜ ਗੱਬਣ ਆਦੀ ਕਨਫਰਮ ਚੈੱਕ ਪਾਸ ਜੋ ਮਰਜ਼ੀ ਕਰਾਉਣ।
ਹਾਂਜੀ ਚੈੱਕ ਕਰਾ ਕੇ, ਹਾਂਜੀ ਹਾਂਜੀ, ਚੈੱਕ ਕਰਾ ਲਏ ਜਿੱਦਾਂ ਮਰਜ਼ੀ।
ਠੀਕ ਹੈ ਜੀ, ਠੀਕ ਠੀਕ ਹੈ।
ਹਾਂਜੀ ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।